Hello all of you, I hope ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੇ ਆਪਣੇ ਜਿਹੜੇ ਟੌਪਿਕ ਹੈ ਜੀ, ਛੋਟੇ ਛੋਟੇ ਟੌਪਿਕ ਹੋਣਗੇ, ਜਿਹਦੇ ਵਿੱਚ ਆਪਾਂ ਮੁਸਲਿਮ ਲੀਗ ਦੇ ਬਾਰੇ ਦੇ ਵਿੱਚ ਪੜਾਂਗੇ, ਸਵਰਾਜ ਦੀ ਮੰਗ ਦੇ ਬਾਰੇ ਦੇ ਵਿੱਚ ਪੜਾਂਗੇ, ਸੂਰਤ ਸੈਸ਼ਨ ਹੋਇਆ ਸੀ ਉੱਨੀ ਸੌ ਸੱਤ ਦੇ ਵਿੱਚ, ਉਹਦੇ ਬਾਰੇ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਇੱਕ ਆਪਾਂ Marle Minto ਸੁਧਾਰ ਉੱਨੀ ਸੌ ਨੌ ਦੇ ਵਿੱਚ ਹੋਇਆ ਸੀ, ਇਹਦੇ ਬਾਰੇ ਦੇ ਵਿੱਚ ਆਪਾਂ ਜਿਹੜੀ ਗੱਲ ਹੈ ਉਹ ਕਰਾਂਗੇ। ਇਹ ਛੋਟੇ ਛੋਟੇ ਜਿਹੜੇ ਟੌਪਿਕ ਹੈ ਜੀ, ਆਪਾਂ ਜਿਹੜੇ ਇਸ ਵੀਡੀਓ ਦੇ ਵਿੱਚ ਜਿਹੜੇ ਕਵਰ ਹੈ ਜੀ ਉਹ ਕਰਾਂਗੇ, ਕਿਉਂਕਿ ਇਹਨਾਂ ਦੇ ਵਿੱਚੋਂ ਵੀ ਜਿਹੜੇ ਕੁਐਸਚਨ ਹੈ ਜੀ ਉਹ ਐਗਜ਼ਾਮ ਦੇ ਵਿੱਚ ਜਿਹੜੇ ਪੁੱਛੇ ਆ ਉਹ ਜਾਂਦੇ ਨੇ, ਤੇ ਮੇਨ ਮੇਨ ਜਿਹੜੇ ਕਨਸੈਪਟ ਹੈ, ਮੇਨ ਮੇਨ ਪੁਆਇੰਟਸ ਹੈ ਜੀ, ਉਹ ਆਪਾਂ ਨੇ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੇ ਕਵਰ ਹੈ ਜੀ ਉਹ ਕਰਾਂਗੇ। ਠੀਕ ਹੈ ਜੀ। ਸੋ ਪਲੇਲਿਸਟ ਆਪਣੀਆਂ ਅਲੱਗ ਤੋਂ ਬਣੀਆਂ ਹੋਈਆਂ ਨੇ, ਸੋ ਉਹਨਾਂ ਪਲੇਲਿਸਟ ਦੇ ਵਿੱਚ ਜ਼ਰੂਰ ਦੇਖ ਲਓ, ਸੀਕੁਐਂਸ ਵਾਈਜ਼ ਜਿਹੜੀਆਂ ਵੀਡੀਓਜ਼ ਹੈ ਜੀ ਉਹ ਅਪਲੋਡ ਕੀਤੀਆਂ ਹੋਈਆਂ ਨੇ। ਤੇ ਆਪਾਂ ਸਟਾਰਟ ਕਰਦੇ ਹਾਂ ਜੀ ਅੱਜ ਤੇ ਆਪਣਾ ਇਹ ਵਾਲਾ ਟੌਪਿਕ। ਇਹ ਟੌਪਿਕ ਹੈਗਾ ਜੀ Pstet ਦਾ, ਜੋ ਸਬਜੈਕਟ ਐਸਐਸਟੀ ਹੈ ਜੀ, ਉਹਦਾ ਸਬਜੈਕਟ ਅੱਗੋਂ ਆ ਜਾਂਦਾ History, History ਦੇ ਵਿੱਚ ਆ ਜਾਂਦਾ ਜੀ ਮਾਡਰਨ ਇੰਡੀਅਨ History, ਉਹਦੇ ਨਾਲ ਸੰਬੰਧਿਤ ਇਹ ਟੌਪਿਕ ਹੈ ਜੀ। ਫਸਟ ਆਪਾਂ ਜਿਹੜਾ ਟੌਪਿਕ ਕਰ ਰਹੇ ਹਾਂ ਜੀ ਉਹ ਮੁਸਲਿਮ ਲੀਗ ਦੀ ਸਥਾਪਨਾ ਪੜ੍ਹ ਰਹੇ ਹਾਂ। ਮੁਸਲਿਮ ਲੀਗ ਦੀ ਸਥਾਪਨਾ, ਇਹਦੇ ਤੇ ਜਿਹੜੇ ਕੁਐਸਚਨ ਆ ਪੁੱਛ ਲਏ ਜਾਂਦੇ ਆ। ਮੁਸਲਿਮ ਲੀਗ ਦੀ ਸਥਾਪਨਾ, ਇਸ ਦੀ ਸਥਾਪਨਾ ਤੀਹ ਦਸੰਬਰ ਉੱਨੀ ਸੌ ਛੇ ਢਾਕਾ ਦੇ ਵਿੱਚ ਹੋਈ ਸੀ। ਸੋ ਮੁਸਲਿਮ ਲੀਗ ਦੀ ਸਥਾਪਨਾ ਦੀ ਆਪਾਂ ਗੱਲ ਕਰੀਏ ਤੇ ਇਸ ਦੀ ਜਿਹੜੀ ਸਥਾਪਨਾ ਸੀ ਉਹ ਤੀਹ ਦਸੰਬਰ ਉੱਨੀ ਸੌ ਛੇ ਦੇ ਵਿੱਚ ਢਾਕਾ ਦੇ ਵਿੱਚ ਹੋਈ ਸੀ, ਤੀਹ ਦਸੰਬਰ ਉੱਨੀ ਸੌ ਛੇ ਦੇ ਵਿੱਚ, ਠੀਕ ਹੈ ਜੀ, ਢਾਕਾ ਦੇ ਵਿੱਚ ਹੋਈ ਸੀ। ਤਿੰਨ ਵਿਅਕਤੀਆਂ ਦਾ ਜਿਹੜਾ ਰੋਲ ਸੀਗਾ ਜੀ ਮੁਸਲਿਮ ਲੀਗ ਦੀ ਜੇਕਰ ਆਪਾਂ ਸਥਾਪਨਾ ਦੀ ਗੱਲ ਕਰੀਏ ਤਾਂ ਤਿੰਨ ਵਿਅਕਤੀਆਂ ਦਾ ਰੋਲ ਸੀਗਾ ਜੀ, ਆਗਾ ਖਾਂ, ਮੋਹਸਿਨ ਉਲਕ ਮੁਲਕ ਤੇ ਸਲੀਮ ਉਲ ਨਵਾਬ। ਸੋ ਤਿੰਨ ਵਿਅਕਤੀਆਂ ਦਾ ਰੋਲ ਸੀਗਾ ਜੀ, ਇੱਕ ਤਾਂ ਆਗਾ ਖਾਨ ਦਾ, ਠੀਕ ਹੈ ਜੀ, ਇੱਕ ਮੋਹਸਿਨ ਉਲਕ ਮੁਲਕ ਦਾ, ਇੱਕ ਸਲੀਮ ਉਲ ਨਵਾਬ ਦਾ। ਸੋ ਇਹ ਤਿੰਨ ਜਿਹੜੇ ਵਿਅਕਤੀ ਸੀ ਜਿਨ੍ਹਾਂ ਦਾ ਮੁਸਲਿਮ ਲੀਗ ਦੀ ਸਥਾਪਨਾ ਦੇ ਵਿੱਚ ਰੋਲ ਸੀਗਾ ਜੀ, ਠੀਕ ਹੈ ਜੀ, ਆਗਾ ਖਾਂ, ਮੋਹਸਿਨ ਉਲਕ ਮੁਲਕ ਤੇ ਸਲੀਮ ਉਲ ਨਵਾਬ। ਇਸ ਦੇ ਪਹਿਲੇ ਜੇਕਰ ਪ੍ਰਧਾਨ ਦੀ ਆਪਾਂ ਗੱਲ ਕਰੀਏ, ਮੁਸਲਿਮ ਲੀਗ ਦੇ ਪਹਿਲੇ ਪ੍ਰਧਾਨ ਸੀ ਸਲੀਮ ਉਲ ਨਵਾਬ ਸੀਗੇ ਜੀ, ਸਲੀਮ ਉਲ ਨਵਾਬ ਇਹਦੇ ਪਹਿਲੇ ਪ੍ਰਧਾਨ ਸੀਗੇ ਜੀ। ਇਸ ਦੀ ਸਥਾਪਨਾ ਮੁਸਲਮਾਨਾਂ ਦੀਆਂ ਮੰਗਾਂ, ਲੋੜਾਂ ਤੇ ਜ਼ਰੂਰਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੋਈ ਸੀ। ਸੋ ਜੇਕਰ ਆਪਾਂ ਮੁਸਲਿਮ ਲੀਗ ਦੀ ਸਥਾਪਨਾ ਦੀ ਗੱਲ ਕਰੀਏ, ਮੁਸਲਿਮ ਲੀਗ ਦੀ ਸਥਾਪਨਾ ਦੀ, ਤੇ ਇਸ ਦੀ ਜਿਹੜੀ ਸਥਾਪਨਾ ਸੀ ਉਹ ਮੁਸਲਮਾਨਾਂ ਦੀਆਂ ਮੰਗਾਂ, ਲੋੜਾਂ ਤੇ ਜ਼ਰੂਰਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੋਈ ਸੀ, ਠੀਕ ਹੈ ਜੀ। ਮੁਸਲਿਮ ਲੀਗ ਦੀ ਜਿਹੜੀ ਸਥਾਪਨਾ ਸੀ ਇਹ ਕਿਉਂਕਿ ਇਹ ਮੁਸਲਮਾਨਾਂ ਦੇ ਨਾਲ ਸੰਬੰਧਿਤ ਸੀਗੀ ਲੀਗ, ਸੋ ਇਹਦੇ ਵਿੱਚ ਮੁਸਲਮਾਨਾਂ ਦੀਆਂ ਮੰਗਾਂ, ਲੋੜਾਂ, ਜ਼ਰੂਰਤਾਂ ਨੂੰ ਜਿਹੜਾ ਧਿਆਨ ਵਿੱਚ ਰੱਖ ਕੇ ਹੋਈ ਸੀ। ਸੋ ਇਹ ਸੀ ਮੁਸਲਿਮ ਲੀਗ ਦੇ ਬਾਰੇ ਵਿੱਚ। ਅੱਗੇ ਆਪਾਂ ਜਿਹੜਾ ਕਵਰ ਕਰ ਰਹੇ ਹਾਂ, ਉਹ ਆਪਾਂ ਸਵਰਾਜ ਦੀ ਮੰਗ ਦੇ ਬਾਰੇ ਦੇ ਵਿੱਚ ਕਵਰ ਕਰਾਂਗੇ ਆਪਾਂ ਜੀ, ਸਵਰਾਜ ਦੀ ਮੰਗ। ਸੋ ਸਵਰਾਜ ਦੀ ਮੰਗ ਦੀ ਆਪਾਂ ਗੱਲ ਕਰੀਏ ਤੇ ਸਵੈ ਸ਼ਾਸਨ ਸਵਰਾਜ ਦੀ ਮੰਗ ਸਭ ਤੋਂ ਪਹਿਲਾਂ ਜਿਹੜੀ ਸੀ ਦਾਦਾ ਭਾਈ ਨੌਰੋਜੀ ਨੇ ਕੀਤੀ ਸੀ। ਇਹ ਕੁਐਸਚਨ ਆਇਆ ਹੋਇਆ Pstet ਦੇ ਵਿੱਚ ਕਿ ਸਭ ਤੋਂ ਪਹਿਲਾਂ ਜਿਹੜੀ ਸਵਰਾਜ ਦੀ ਮੰਗ ਹੈ ਕਿਸ ਦੇ ਦੁਆਰਾ ਕੀਤੀ ਗਈ ਸੀ। ਸੋ ਸਵੈ ਸ਼ਾਸਨ ਸਵਰਾਜ ਦੀ ਮੰਗ ਸਭ ਤੋਂ ਪਹਿਲਾਂ ਦਾਦਾ ਭਾਈ ਨੌਰੋਜੀ ਨੇ ਜਿਹੜੀ ਕੀਤੀ ਸੀ ਉੱਨੀ ਸੌ ਛੇ ਦੇ ਵਿੱਚ ਕਲਕੱਤਾ ਸੈਸ਼ਨ ਦੇ ਵਿੱਚ ਜਿਹੜੀ ਮੰਗ ਹੈ ਕੀਤੀ, ਮੰਗ ਕੀਤੀ, ਠੀਕ ਹੈ ਜੀ, ਕਿਉਂਕਿ ਕਹਿੰਦੇ ਕਹਿੰਦੇ ਸਰਕਾਰ ਜਿਹੜੀ ਸਾਡੀ ਹੈ ਉਹ ਹੋਣੀ ਚਾਹੀਦੀ ਹੈ, ਠੀਕ ਹੈ। ਪਹਿਲਾਂ ਤਾਂ ਇੱਦਾਂ ਕਹਿੰਦੇ ਸੀ ਉਹ ਕਿ ਸਰਕਾਰ ਬਣਾ ਦਿਓ, ਪਰ ਉਹ ਕਹਿੰਦੇ ਸੀ ਕਿ ਮੇਨ ਜਿਹੜਾ ਕੰਟਰੋਲ ਰਵੇਗਾ ਉਹ ਅੰਗਰੇਜ਼ਾਂ ਦਾ ਹੀ ਰਵੇਗਾ, ਹਨਾ। ਬਟ ਹੁਣ ਕਹਿੰਦੇ ਆ ਕਿ ਉਹ ਕਹਿੰਦੇ ਸਰਕਾਰ ਜਿਹੜੀ ਉਹ ਸਾਡੀ ਹੀ ਹੋਵੇਗੀ, ਠੀਕ ਹੈ ਜੀ। ਸਵੈ ਸ਼ਾਸਨ ਸਵਰਾਜ ਦੀ ਮੰਗ ਸਭ ਤੋਂ ਪਹਿਲਾਂ ਜਿਹੜੀ ਕੀਤੀ ਗਈ ਸੀ, ਉਹ ਦਾਦਾ ਭਾਈ ਨੌਰੋਜੀ ਨੇ ਕੀਤੀ ਸੀ। ਉੱਨੀ ਸੌ ਛੇ ਦੇ ਵਿੱਚ ਕਲਕੱਤਾ ਸੈਸ਼ਨ ਦੇ ਵਿੱਚ ਮੰਗ ਕੀਤੀ ਸੀ ਕਿ ਸਰਕਾਰ ਸਾਡੀ ਹੋਵੇ। ਨੈਕਸਟ ਆ ਗਿਆ ਜੀ ਸੂਰਤ ਸੈਸ਼ਨ ਉੱਨੀ ਸੌ ਸੱਤ, ਠੀਕ ਹੈ। ਸੂਰਤ ਸੈਸ਼ਨ ਸੂਰਤ ਸੈਸ਼ਨ ਉੱਨੀ ਸੌ ਸੱਤ, ਠੀਕ ਹੈ। ਸੂਰਤ ਸੈਸ਼ਨ ਹੋਇਆ ਜੀ ਉੱਨੀ ਸੌ ਸੱਤ ਨੂੰ ਹੋਇਆ, ਜਿਸ ਦੀ ਪ੍ਰਧਾਨਗੀ ਰਾਮ ਰਾਮ ਰਾਸ ਬਿਹਾਰੀ ਬੋਸ ਨੇ ਕੀਤੀ ਸੀ, ਠੀਕ ਹੈ ਜੀ। ਸੂਰਤ ਸੈਸ਼ਨ ਉੱਨੀ ਸੌ ਸੱਤ ਦੇ ਵਿੱਚ ਹੋਇਆ, ਠੀਕ ਹੈ ਜੀ। ਸੂਰਤ ਸੈਸ਼ਨ ਉੱਨੀ ਸੌ ਸੱਤ ਦੇ ਵਿੱਚ ਹੋਇਆ। ਇਸ ਦੀ ਜਿਹੜੀ ਪ੍ਰਧਾਨਗੀ ਸੀ ਉਹ ਰਾਮ ਰਾਮ ਬਿਹਾਰੀ ਜਿਹੜੀ ਬੋਸ ਨੇ ਜਿਹੜੀ ਇਹਦੀ ਜਿਹੜੀ ਸਥਾਪਨਾ ਉਹ ਕੀਤੀ ਸੀ, ਪ੍ਰਧਾਨਗੀ ਕੀਤੀ ਸੀ ਸੂਰਤ ਸੈਸ਼ਨ ਉੱਨੀ ਸੌ ਸੱਤ ਦੀ, ਜਿਸ ਦੀ ਪ੍ਰਧਾਨਗੀ ਰਾਮ ਬਿਹਾਰੀ ਬੋਸ ਨੇ ਕੀਤੀ ਸੀ। ਕਾਂਗਰਸ ਦਲ ਦੋ ਵਰਗਾਂ ਦੇ ਵਿੱਚ, ਕਾਂਗਰਸ ਦਲ ਦੀ ਗੱਲ ਕਰੀਏ ਤਾਂ ਦੋ ਵਰਗਾਂ ਦੇ ਵਿੱਚ ਵੰਡਿਆ ਗਿਆ ਸੀ, ਨਰਮ ਦਲ ਤੇ ਗਰਮ ਦਲ, ਠੀਕ ਹੈ ਜੀ। ਪ੍ਰਧਾਨਗੀ ਕਰਕੇ ਜਿਹੜੀ ਇਹਨਾਂ ਦੀ ਜਿਹੜੀ ਵੰਡ ਹੈ ਉਹ ਹੋਈ ਸੀਗੀ, ਠੀਕ ਹੈ। ਸੂਰਤ ਸੈਸ਼ਨ ਦੀ ਗੱਲ ਕਰੀਏ ਉੱਨੀ ਸੌ ਸੱਤ ਦੇ ਵਿੱਚ ਹੋਏ, ਇਹਦੀ ਪ੍ਰਧਾਨਗੀ ਰਾਮ ਬਿਹਾਰੀ ਬੋਸ ਨੇ ਕੀਤੀ ਸੀ। ਕਾਂਗਰਸ ਇਹਦੇ ਦੋ ਵਰਗਾਂ ਦੇ ਵਿੱਚ ਵੰਡੀ ਗਈ। ਵੰਡੀ ਕਿਉਂ ਗਈ? ਕਿ ਪ੍ਰਧਾਨ ਨੂੰ ਲੈ ਕੇ ਰੌਲਾ ਪੈ ਗਿਆ, ਠੀਕ ਹੈ ਜੀ। ਪ੍ਰਧਾਨਗੀ ਕਰਕੇ ਵੰਡ ਹੋਈ। ਗਰਮ ਦਲ ਵਾਲੇ ਕਹਿੰਦੇ ਕਿ ਬਾਲ ਗੰਗਾਧਰ ਤਿਲਕ ਨੂੰ ਅਸੀਂ ਜਿਹੜਾ ਪ੍ਰਧਾਨ ਹੈ ਉਹ ਬਣਾਉਣਾ ਹੈ, ਠੀਕ ਹੈ। ਗਰਮ ਦਲ ਵਾਲੇ ਕੀ ਕਹਿੰਦੇ ਆ ਕਿ ਬਾਲ ਗੰਗਾਧਰ ਤਿਲਕ ਨੂੰ ਪ੍ਰਧਾਨ ਬਣਾਉਣਾ ਹੈ, ਠੀਕ ਹੈ। ਗਰਮ ਦਲ ਵਾਲੇ ਕਹਿੰਦੇ ਆ। ਨਰਮ ਦਲ ਅਨੁਸਾਰ ਰਾਮ ਬਿਹਾਰੀ ਬੋਸ ਨੂੰ ਪ੍ਰਧਾਨ ਬਣਾਉਣਾ ਹੈ, ਠੀਕ ਹੈ ਜੀ। ਗਰਮ ਦਲ ਅਨੁਸਾਰ ਗਰਮ ਦਲ ਗਰਮ ਦਲ ਅਨੁਸਾਰ ਬਾਲ ਗੰਗਾਧਰ ਤਿਲਕ ਨੂੰ ਪ੍ਰਧਾਨ ਬਣਾਉਣਾ ਜੀ, ਠੀਕ ਹੈ ਜੀ। ਗਰਮ ਦਲ ਅਨੁਸਾਰ ਬਾਲ ਗੰਗਾਧਰ ਤਿਲਕ ਨੂੰ ਪ੍ਰਧਾਨ ਬਣਾਉਣਾ ਤੇ ਨਰਮ ਦਲ ਅਨੁਸਾਰ ਰਾਮ ਬਿਹਾਰੀ ਬੋਸ ਨੂੰ ਪ੍ਰਧਾਨ ਬਣਾਉਣਾ। ਸੋ ਇੱਥੇ ਕਰਕੇ ਇਸੇ ਕਰਕੇ ਜਿਹੜਾ ਕਾਂਗਰਸ ਜਿਹੜੇ ਆ ਦੋ ਦਲ ਬਣ ਗਏ, ਦੋ ਧੜਿਆਂ ਦੇ ਵਿੱਚ ਵੜਿਆ ਵੰਡਿਆ ਗਿਆ ਜੀ ਕਾਂਗਰਸ, ਨਰਮ ਦਲ ਤੇ ਗਰਮ ਦਲ। ਨੈਕਸਟ ਆ ਜਾਓ ਜੀ। ਸੋ ਨੈਕਸਟ ਹੈਗਾ ਜੀ Marle Minto ਸੁਧਾਰ ਦੇ ਬਾਰੇ ਦੇ ਵਿੱਚ ਆਪਾਂ ਗੱਲ ਕਰਦੇ ਹਾਂ। ਉੱਨੀ ਸੌ ਨੌ ਦੇ ਵਿੱਚ Marle Minto ਸੁਧਾਰ ਹੋਇਆ ਉੱਨੀ ਸੌ ਨੌ ਦੇ ਵਿੱਚ, ਉਹਦੇ ਬਾਰੇ ਦੇ ਵਿੱਚ ਆਪਾਂ ਪੜ੍ਹਦੇ ਹਾਂ ਜੀ। ਲਾਰਡ ਮਿੰਟੋ ਵਾਇਸਰਾਏ ਸੀ ਉਸ ਟਾਈਮ ਦੇ, ਕੀ ਸੀ? ਲਾਰਡ ਮਿੰਟੋ ਸੀ ਜਿਹੜੇ ਇਹ ਵਾਇਸਰਾਏ ਸੀ ਅਤੇ ਲਾਰਡ ਮਾਰਲੇ ਸਟੇਟ ਸੈਕਟਰੀ ਸੀਗੇ, ਠੀਕ ਹੈ ਜੀ। ਲਾਰਡ ਮਿੰਟੋ ਦੀ ਆਪਾਂ ਗੱਲ ਕਰੀਏ ਲਾਰਡ ਮਿੰਟੋ ਦੀ ਗੱਲ ਕਰੀਏ ਤਾਂ ਇਹ ਵਾਇਸਰਾਏ ਸੀਗੇ, ਠੀਕ ਹੈ ਜੀ। ਆਪਾਂ Marle Minto ਸੁਧਾਰ ਉੱਨੀ ਸੌ ਨੌ ਦੇ ਬਾਰੇ ਦੇ ਵਿੱਚ ਪੜ੍ਹਦੇ ਹਾਂ। ਸੋ ਲਾਰਡ ਮਿੰਟੋ ਵਾਇਸਰਾਏ ਸੀਗਾ, ਠੀਕ ਹੈ ਜੀ। ਲਾਰਡ ਮਿੰਟੋ ਕੀ ਸੀ? ਵਾਇਸਰਾਏ ਸੀਗਾ ਅਤੇ ਲਾਰਡ ਮਾਰਲੇ ਜਿਹੜਾ ਸੀਗਾ ਜੀ ਇਹ ਸਟੇਟ ਸੈਕਟਰੀ ਸੀਗੇ, ਠੀਕ ਹੈ, ਸਟੇਟ ਸੈਕਟਰੀ ਸੀ। ਦੋਨਾਂ ਨੇ ਮਿਲ ਕੇ ਜਿਹੜੇ ਕੁਝ ਜਿਹੜੇ ਸੁਧਾਰ ਹੈ ਉਹ ਕੀਤੇ ਤਾਂ ਜੋ ਲੋਕਾਂ ਨੂੰ ਜਿਹੜਾ ਸ਼ਾਂਤ ਹੈ ਉਹ ਕੀਤਾ ਜਾ ਸਕੇ। ਲਾਰਡ ਮਿੰਟੋ ਦੀ ਗੱਲ ਕਰੀਏ ਲਾਰਡ ਮਿੰਟੋ ਦੀ ਤਾਂ ਇਹ ਵਾਇਸਰਾਏ ਸੀਗੇ ਤੇ ਲਾਰਡ ਮਾਰਲੇ ਦੀ ਗੱਲ ਕਰੀਏ ਤਾਂ ਇਹ ਸਟੇਟ ਸੈਕਟਰੀ ਸੀਗੇ ਜੀ, ਠੀਕ ਹੈ ਜੀ। ਲਾਰਡ ਮਿੰਟੋ ਵਾਇਸਰਾਏ ਸੀ, ਲਾਰਡ ਮਾਰਲੇ ਸਟੇਟ ਸੈਕਟਰੀ ਸੀ। ਦੋਨਾਂ ਨੇ ਮਿਲ ਕੇ ਜਿਹੜੇ ਕੁਝ ਜਿਹੜੇ ਸੁਧਾਰ ਹੈ ਉਹ ਕੀਤੇ ਸੀ, ਤਾਂ ਹੀ ਕਰਕੇ ਇਹਦਾ ਜਿਹੜਾ ਨਾਮ ਵੀ ਤਾਂ ਕਰਕੇ ਪੈ ਗਿਆ ਵਾਇਸਰਾਏ ਤੇ ਸਟੇਟ ਸੈਕਟਰੀ ਦੇ ਕਰਕੇ ਇਹਦਾ ਨਾਮ ਵੀ Marle Minto ਸੁਧਾਰ ਜਿਹੜਾ ਪੈ ਗਿਆ, ਠੀਕ ਹੈ ਜੀ।
Marle Minto ਸੁਧਾਰ ਉੱਨੀ ਸੌ ਨੌਂ, ਠੀਕ ਹੈ ਜੀ। ਇਹਨਾਂ ਨੇ ਕੋਈ ਸੁਧਾਰ ਕੀਤੇ ਲੋਕਾਂ ਨੂੰ ਸ਼ਾਂਤ ਕਰਨ ਦੇ ਲਈ, ਲੋਕਾਂ ਨੂੰ ਜਿਹੜਾ ਸ਼ਾਂਤ ਕਰਨ ਲਈ ਇਹਨਾਂ ਨੇ ਕੁਝ ਸੁਧਾਰ ਕੀਤੇ ਤਾਂ ਜੋ ਜਿਹੜੇ ਲੋਕ ਹੈ ਉਹ ਜਿਹੜੀਆਂ ਆਪਣੀਆਂ ਮੰਗਾਂ ਦੇ ਲਈ ਜਿਹੜਾ ਸ਼ਾਂਤ ਹੈ ਉਹ ਹੋ ਸਕਣ। ਸੁਧਾਰ ਇਹਨਾਂ ਨੇ ਕੀ ਕੀਤੇ ਜੀ? ਇੰਗਲੈਂਡ ਦੀ ਸੰਸਦ ਦੇ ਵਿੱਚ ਭਾਰਤੀਆਂ ਦੀ ਗਿਣਤੀ ਨੂੰ ਵਧਾਉਣਾ। ਉਹ ਕਹਿੰਦੇ ਇੰਗਲੈਂਡ ਦੀ ਸੰਸਦ ਦੇ ਵਿੱਚ ਅਸੀਂ ਭਾਰਤੀਆਂ ਦੀ ਗਿਣਤੀ ਨੂੰ ਵਧਾ ਵਧਾ ਦਿੱਤਾ ਉਹਨਾਂ ਨੇ। ਹਿੰਦੂ ਅਤੇ ਮੁਸਲਮਾਨਾਂ ਦਾ ਅਲੱਗ ਚੋਣ ਮੰਡਲ ਅਲੱਗ ਚੋਣ ਮੰਡਲ ਹੋਵੇਗਾ, ਹਿੰਦੂ ਅਤੇ ਮੁਸਲਮਾਨਾਂ ਦਾ ਅਲੱਗ ਚੋਣ ਮੰਡਲ ਹੋਵੇਗਾ। ਬਟ ਕਾਂਗਰਸ ਨੇ ਇਸ ਦੀ ਜਿਹੜੀ ਵਿਰੋਧਤਾ ਉਹ ਕੀਤੀ। ਕਾਂਗਰਸ ਕਹਿੰਦੀ ਇਸ ਦੇ ਨਾਲ ਜਿਹੜੀ ਇੱਕ ਜਿਹੜੀ ਫੁੱਟ ਹੈ, ਇੱਕ ਜਿਹੜੀ ਵੰਡ ਹੈ, ਉਹ ਪੈਦਾ ਹੋ ਜਾਵੇਗੀ। ਥਰਡ, ਭਾਰਤੀ ਵਿਧਾਨ ਸਭਾ ਵਿੱਚ ਭਾਰਤੀਆਂ ਦੀ ਗਿਣਤੀ ਨੂੰ ਵਧਾਇਆ। ਸੋ ਭਾਰਤੀ ਵਿਧਾਨ ਸਭਾ ਦੇ ਵਿੱਚ ਭਾਰਤੀਆਂ ਦੀ ਗਿਣਤੀ ਨੂੰ ਵਧਾ ਦਿੱਤਾ ਗਿਆ। ਇਸ ਐਕਟ ਨੂੰ ਗਵਰਨਮੈਂਟ ਆਫ ਇੰਡੀਅਨ ਐਕਟ ਉੱਨੀ ਸੌ ਨੌਂ ਵੀ ਕਿਹਾ ਜਾਂਦਾ। ਸੋ ਇਹ ਸੀਗਾ ਜੀ Marle Minto ਸੁਧਾਰ ਉੱਨੀ ਸੌ ਨੌਂ, ਠੀਕ ਹੈ ਜੀ। ਸੋ ਇਹ ਕਿਉਂ ਆਇਆ ਸੀ? ਕਿਉਂਕਿ ਲੋਕਾਂ ਨੂੰ ਜਿਹੜਾ ਸ਼ਾਂਤ ਕਰਨ ਦੇ ਲਈ ਆਇਆ ਸੀਗਾ, ਠੀਕ ਹੈ ਜੀ। ਲੋਕ ਜਿਹੜੇ ਆ ਉਹ ਆਪਣੇ ਹੱਕਾਂ ਦੇ ਲਈ, ਮੰਗਾਂ ਦੇ ਲਈ ਆਵਾਜ਼ ਜਿਹੜੀ ਉਹ ਨਾ ਉਠਾਉਣ, ਤੇ ਉਹਨਾਂ ਨੇ ਕੀ ਕੀਤਾ? ਇੰਗਲੈਂਡ ਦੀ ਸੰਸਦ ਦੇ ਵਿੱਚ ਭਾਰਤੀਆਂ ਦੀ ਗਿਣਤੀ ਨੂੰ ਵਧਾਤਾ, ਹਿੰਦੂ ਅਤੇ ਮੁਸਲਮਾਨਾਂ ਦਾ ਅਲੱਗ ਜਿਹੜਾ ਚੋਣ ਮੰਡਲ ਹੈ ਉਹ ਬਣਾਉਣਾ ਸਵੀਕਾਰ ਕਰ ਲਿਆ, ਬਟ ਕਾਂਗਰਸ ਨੇ ਵਿਰੋਧਤਾ ਕੀਤੀ। ਭਾਰਤੀ ਵਿਧਾਨ ਸਭਾ ਵਿੱਚ ਭਾਰਤੀਆਂ ਦੀ ਗਿਣਤੀ ਨੂੰ ਵੀ ਵਧਾਇਆ ਤੇ ਇਸ ਐਕਟ ਨੂੰ ਗਵਰਨਮੈਂਟ ਆਫ ਇੰਡੀਅਨ ਐਕਟ ਉੱਨੀ ਸੌ ਨੌਂ ਵੀ ਕਿਹਾ ਜਾਂਦਾ ਹੈ, ਠੀਕ ਹੈ ਜੀ। ਸੋ ਇਹ ਸੀਗਾ ਜੀ Marle Minto ਸੁਧਾਰ ਦੇ ਬਾਰੇ ਦੇ ਵਿੱਚ, ਤੇ ਇਹ ਸੀਗਾ ਸੂਰਤ ਸੈਸ਼ਨ ਉੱਨੀ ਸੌ ਸੱਤ, ਸਵਰਾਜ ਦੀ ਮੰਗ ਆਪਾਂ ਪੜ੍ਹਿਆ ਜੀ ਤੇ ਮੁਸਲਿਮ ਲੀਗ ਪੜ੍ਹੀ ਆ। ਆਪਾਂ ਚਾਰ ਇਹਦੇ ਵਿੱਚ ਅਲੱਗ-ਅਲੱਗ ਕਵਰ ਕੀਤੇ ਆ: ਮੁਸਲਿਮ ਲੀਗ, ਸਵਰਾਜ ਦੀ ਮੰਗ, ਸੂਰਤ ਸੈਸ਼ਨ ਉੱਨੀ ਸੌ ਸੱਤ ਤੇ Marle Minto ਸੁਧਾਰ। ਸੋ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਆਪਣੇ ਫਰੈਂਡਸ ਦੇ ਨਾਲ Pstet ਦੇ ਗਰੁੱਪਸ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਜਦੋਂ ਵੀ ਮੈਂ ਨਵੀਆਂ ਵੀਡੀਓਜ਼ ਅਪਲੋਡ ਕਰਾਂ ਤਾਂ ਉਹਨਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ। Thanks for watching.